ਹੈਲੋ, ਤੁਹਾਡੀ ਪਾਰਟੀ ਨੰਬਰ ਉਣਾਸੀ ਸੀ ਨਾ? ਠੀਕ ਹੈ ਜੀ, ਆਰਡਰ ਤੇ ਉਹ ਲੈ ਕੇ ਆਓ ਬੰਦਿਆਂ ਦੇ ਆਰਡਰ ਤੇ ਆ ਪਾਰਟੀ ਪੂਰੀ ਕਰਾਓ।
ਮੈਨੂੰ ਗਾਲਾਂ ਕੱਢਣਗੇ ਸਰ ਮੇਰੀ।
ਹੈਲੋ।
ਦੋ ਸੌ ਦੋ ਸੌ ਛੱਤੀ।
ਜੋ ਵੀ ਮੈਂ ਬੋਲਣਾ ਹੋਊ, ਉਹ ਉਹਨੂੰ ਕਹਿ ਦਾਂਗੇ ਵੀ ਤੁਸੀਂ ਬੋਲ ਦਿਓ ਜੀ। ਪਲੀਜ਼ ਬੈਠ ਜਾਓ ਸਰ ਸਾਰੇ। ਮੈਡਮ ਜੀ, ਸਰ ਜੀ।
ਬੰਦਾ ਗਲਤ ਹੁੰਦਾ ਜਿਹੜਾ।
इतनी भीड़ क्यों है वहां पे? उन्होंने कहा दो मिनट कुर्सियां पे बैठेंगे, उसके बाद टेबल नंबर एक जी, अपनी पोलिंग पार्टी। समझना जी, उधर उधर बैठ के बाद में मैंने पता नहीं चलता। हाजिरी तो मन नहीं लगवानी है जी।
ਚੈੱਕ ਕਰ ਰਹੇ ਹਾਂ। ਚੈੱਕ ਕਰ ਰਹੇ ਹਾਂ।
ਪ੍ਰੀਸ਼ਦ ਤੇ ਪੰਚਾਇਤ ਸਮਿਤੀ ਲਈ ਦੋ ਸੌ ਉੱਨੀ ਜਿਹੜੇ ਬੂਥ ਬਣਾਏ ਗਏ ਨੇ ਤੇ ਇੱਥੇ ਜਿਹੜੀ ਪੋਲਿੰਗ ਪਾਰਟੀਆਂ ਨੇ ਉਹ ਇੱਥੋਂ ਨਿਆਲ ਕਾਲਜ ਤੋਂ ਰਵਾਨਾ ਹੋ ਰਹੀਆਂ ਨੇ ਆਪਣਾ ਆਪਣਾ ਜਿਹੜਾ ਚੋਣ ਨਾਲ ਸਮੱਗਰੀ ਲੈ ਕੇ, ਚੋਣ ਸਮੱਗਰੀ ਲੈ ਕੇ ਜੀ। ਤੇ ਹੁਣ ਤੱਕ ਬਹੁਤ ਸਾਰੀਆਂ ਜਿਹੜੀਆਂ ਪਾਰਟੀਆਂ ਜਾ ਚੁੱਕੀਆਂ ਨੇ ਜੀ।
ਕਿਸ ਤਰ੍ਹਾਂ ਦੇ ਪ੍ਰਬੰਧ ਨੇ ਕੱਲ੍ਹ ਨੂੰ ਜਿਵੇਂ
ਪੋਲਿੰਗ ਆਫੀਸਰ ਪਾਰਟੀ
ਪ੍ਰਬੰਧ ਮੁਕੰਮਲ ਨੇ ਜੀ ਪੂਰੀਆਂ, ਹੁਣ ਆਪਣੇ ਆਪਣੇ ਬੂਥ ਜਾ ਕੇ ਰਹਿਣਗੇ ਉੱਥੇ ਜੀ। ਪ੍ਰੈਜ਼ਾਈਡਿੰਗ ਅਫਸਰ ਏਪੀਆਰਓ ਨਾਲ ਤੇ ਪੋਲਿੰਗ ਸਟਾਫ ਨਾਲ ਇਕੱਠੇ ਜਾ ਕੇ ਉੱਥੇ ਰਹਿਣਗੇ ਜੀ ਆਪਣੇ ਆਪਣੇ ਬੂਥ ਦੇ ਉੱਪਰ ਜੀ, ਜਿੱਥੇ VOTING ਹੋਣੀ ਹੈ ਕੱਲ੍ਹ ਜੀ।
ਸੁਰੱਖਿਆ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ?
ਸੁਰੱਖਿਆ ਪ੍ਰਬੰਧ ਪੂਰੇ ਨੇ ਜੀ। ਪੰਜਾਬ ਸਰਕਾਰ ਵੱਲੋਂ, ਪੁਲਿਸ ਵਿਭਾਗ ਵੱਲੋਂ ਪੂਰਾ ਅਮਲਾ ਜਿਹੜਾ ਭੇਜਿਆ ਗਿਆ ਹੈਗਾ ਤੇ ਹਰੇਕ ਬੂਥ ਦੇ ਬਾਹਰ ਤੈਨਾਤ ਹੈ ਜੀ।
ਹਦਾਇਤਾਂ ਕੀ ਨੇ ਮੁਲਾਜ਼ਮਾਂ ਨੂੰ?
ਹਦਾਇਤਾਂ ਦੇ ਨਹੀਂ, ਆਪਣੀ ਆਪਣੀ ਡਿਊਟੀ ਪੂਰੀ ਇਮਾਨਦਾਰੀ ਨਾਲ ਨਿਭਾਈਏ ਆਪਾਂ ਜੀ ਤੇ ਡਿਊਟੀ 'ਚ ਬਿਲਕੁਲ ਕੁਤਾਹੀ ਨਾ ਵਰਤੀਏ। ਜੋ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਨੇ ਉਹਦੀ ਪੂਰੀ ਪਾਲਣਾ ਕੀਤੀ ਜਾਵੇ।
ਪੰਚਾਇਤ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਜੋ ਵੀ ਸੁਰੱਖਿਆ ਪ੍ਰਬੰਧ ਨੇਗੇ ਪੂਰੇ ਪੁਖਤਾ ਕੀਤੇ ਗਏ ਨੇਗੇ। ਕਿਸੇ ਤਰ੍ਹਾਂ ਦੀ ਕੋਈ ਵੀ ਸਮੱਸਿਆ ਨਹੀਂ ਹੈਗੀ, ਸਾਰੇ ਪ੍ਰਬੰਧ ਪੂਰੇ ਮੁਕੰਮਲ ਨੇਗੇ। ਹੁਣ ਇਹਨਾਂ ਨੂੰ ਪਾਰਟੀਆਂ ਨੂੰ ਇੱਥੋਂ ਸਮਾਨ ਦੇ ਕੇ ਨਿਆਲ ਕਾਲਜ ਤੋਂ ਜਿੱਥੇ ਜਿੱਥੇ ਇਹਨਾਂ ਦੀ ਡਿਊਟੀ ਲੱਗੀ ਹੈਗੀ ਉੱਥੇ ਭੇਜਿਆ ਜਾ ਰਿਹਾ ਹੈਗਾ। ਸਾਰੇ ਪ੍ਰਬੰਧ ਪੂਰੇ ਮੁਕੰਮਲ ਕੀਤੇ ਗਏ। ਧੰਨਵਾਦ।
ਹਾਂਜੀ, ਜ਼ਿਲ੍ਹਾ ਪਰਿਸ਼ਦ ਤੇ ਆਪਣਾ ਬਲਾਕ ਸਮਿਤੀ ਦੀਆਂ ਚੋਣਾਂ ਦੇ ਸੰਬੰਧ ਵਿੱਚ ਸਾਡੇ ਜਿਹੜਾ ਹੈਗਾ ਪਾਤੜਾਂ ਦੀਆਂ ਤਿਆਰੀਆਂ ਬਿਲਕੁਲ ਮੁਕੰਮਲ ਨੇ ਸ਼ੁਤਰਾਣਾ ਹਲਕੇ ਦੀਆਂ, ਤੇ ਸਾਰੀਆਂ ਜਿਹੜੀਆਂ ਹੈਗੀਆਂ ਪਾਰਟੀਆਂ ਨੂੰ ਸਾਰੀ ਪ੍ਰੋਪਰ ਟ੍ਰੇਨਿੰਗ ਦੇ ਦਿੱਤੀ ਗਈ ਹੈ। ਜਿਹੜੇ ਵੀ ਪ੍ਰੀਕਾਸ਼ਨਰੀ ਸਟੈਪਸ ਲੈਣੇ ਸੀ ਉਹ ਲੈ ਲਏ ਗਏ ਨੇ, ਤੇ ਇਸ ਕਰਕੇ ਹੋਪਫੁਲੀ ਆਪਾਂ ਬਹੁਤ ਵਧੀਆ ਤਰੀਕੇ ਦੇ ਨਾਲ ਪੀਸਫੁਲੀ ਚੋਣਾਂ ਨੂੰ ਮੁਕੰਮਲ ਕਰਾਂਗੇ।
ਤੇ ਵਧੀਆ ਤੇ ਪੁਖਤਾ ਪ੍ਰਬੰਧ ਨੇ ਜੀ, ਸੁਰੱਖਿਆ ਦੇ ਪੂਰੇ ਪ੍ਰਬੰਧ ਨੇ। ਸਾਰੇ ਪੋਲਿੰਗ ਪਾਰਟੀਆਂ ਨੂੰ ਬਹੁਤ ਵਧੀਆ ਇੱਥੇ ਬੈਠਣ ਦਾ ਸਥਾਨ ਤੇ ਸਾਰਾ ਜਿਹੜਾ ਖਾਣ ਪੀਣ ਦਾ ਪ੍ਰਬੰਧ ਹੈ ਜਿਹੜਾ ਬਹੁਤ ਵਧੀਆ ਹੈ। ਕੁੱਲ ਜਿਹੜੀਆਂ ਇਹ ਦੋ ਸੌ ਚੁਰਾਸੀ ਪਾਰਟੀਆਂ ਨੇ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੇ ਜਿਹੜੇ ਇਲੈਕਸ਼ਨਸ ਨੇ ਦੋ ਹਜ਼ਾਰ ਪੱਚੀ ਦੇ ਹੋ ਰਹੇ ਨੇ, ਜਿਹੜੇ ਕੱਲ੍ਹ ਨੂੰ ਹੋ ਰਹੇ ਨੇ, ਸੁਬਾਹ ਅੱਠ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਪੋਲਿੰਗ ਹੋਣੀ ਹੈ। ਦੋ ਸੌ ਚੁਰਾਸੀ ਉਹਦੇ ਲਈ ਪਾਰਟੀਆਂ ਦਾ ਇੰਤਜ਼ਾਮ ਜਿਹੜਾ ਕੀਤਾ ਗਿਆ ਹੈ ਜੀ। ਦੋ ਸੌ ਉੱਨੀ ਦੇ ਕਰੀਬ ਜਿਹੜੇ ਬੂਥ ਹੈਗੇ ਨੇ ਤੇ ਇੱਕ ਸੌ ਅਠਾਰਾਂ ਪੋਲਿੰਗ ਸਟੇਸ਼ਨਾਂ ਦੇ ਉੱਤੇ ਇਹ ਦੋ ਸੌ ਉੱਨੀ ਬੂਥਾਂ ਦੇ ਉੱਤੇ ਜਿਹੜੇ ਇਲੈਕਸ਼ਨ ਇਹ ਕਰਵਾਏ ਜਾ ਰਹੇ ਨੇ, ਜਿਹਦੇ ਪੂਰੇ ਪੁਖਤਾ ਪ੍ਰਬੰਧ ਜਿਹੜੇ ਮਾਣਯੋਗ ਐਸਡੀਐਮ ਦਫ਼ਤਰ ਪਾਤੜਾਂ ਦੇ ਵੱਲੋਂ ਕੀਤੇ ਗਏ ਨੇ ਜੀ।
ਅੱਜ ਰਵਾਨਾ ਵਾਲੇ ਬੂਥ
ਅੱਜ ਪਾਰਟੀਆਂ ਨੇ ਜਿਹੜੀਆਂ ਇਹਨਾਂ ਨੂੰ ਸਮਾਨ ਦੇ ਕੇ ਪੋਲਿੰਗ ਦਾ ਜਿਹੜਾ ਚੋਣ ਸਮੱਗਰੀ ਹੈ, ਜਿਹੜੀ ਮੁਕੰਮਲ ਚੋਣ ਸਮੱਗਰੀ ਹੈ ਜਿਹੜੀ ਪੂਰੇ ਸੁਰੱਖਿਆ ਇੰਤਜ਼ਾਮਾਂ ਦੇ ਤਹਿਤ ਜਿਹੜੇ ਦੇ ਨਾਲ ਭੇਜਿਆ ਜਾ ਰਿਹਾ ਜੀ।
ਸਾਰੀਆਂ ਜਿਹੜਾ ਬੱਸਿਸ ਵਗੈਰਾ ਨੇ ਜਿਹੜੀਆਂ, ਉਹ ਸਾਰਾ ਟਰਾਂਸਪੋਰਟ ਦਾ ਸੁਵਿਧਾ ਪੂਰੀ ਦਿੱਤੀ ਗਈ ਹੈ ਤੇ ਖਾਣਾ ਖਾ ਕੇ ਜਿਹੜੀਆਂ ਪਾਰਟੀਆਂ ਤੁਰੰਤ ਰਵਾਨਾ ਹੋ ਰਹੀਆਂ ਨੇ ਜੀ।